ਸਤਿ ਸ਼੍ਰੀ ਅਕਾਲ ਦੋਸਤੋ, pb32 Nawanshahr ਦੇਖ ਰਹੇ ਹੋ। ਸਾਥੀਓ, ਅੱਜ ਤਰੀਕ 12, ਦਿਨ ਸ਼ੁੱਕਰਵਾਰ ਤੇ ਸਮਾਂ ਤਕਰੀਬਨ 1:30 ਵਜੇ ਦਾ ਆ। ਤੁਸੀਂ ਦੇਖ ਸਕਦੇ ਹੋ ਕਿ ਸਿਖਰ ਦੁਪਹਿਰਾ ਇਸ ਵੇਲੇ, ਸੂਰਜ ਵੀ ਐਨ ਤਪਸ਼ ਦੇ ਆ। ਤੇ ਅੱਜ ਤੋਂ 2 ਜਾਂ 3 ਦਿਨ ਪਹਿਲਾਂ ਜਾਂ ਅੱਜ ਤੋਂ ਪਿਛਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਬੁਰਜ ਦੀ ਦੂਜੀ ਸਾਈਡ ਤੋਂ, ਬੁਰਜ ਟਹਿਲ ਦਾਸ ਅਸੀਂ ਮੌਜੂਦ ਹਾਂ। ਤੇ ਮੈਂ ਵਿਜੇ ਕੁਮਾਰ ਜੀ ਨੂੰ ਕਹੂੰਗਾ ਕਿ ਜ਼ਰੂਰ ਦਿਖਾਣ ਕਿ ਮੇਰੀ ਬੈਕ ਸਾਈਡ ਤੇ ਥੋੜ੍ਹੇ ਦਿਨ ਪਹਿਲਾਂ ਅਸੀਂ ਤੁਹਾਨੂੰ ਬੁਰਜ ਦੇ ਦੂਸਰੀ ਸਾਈਡ ਤੋਂ ਤਸਵੀਰਾਂ ਦਿਖਾਈਆਂ ਸੀਗੀਆਂ, ਦੋ ਪਾਸਿਓਂ ਪਾੜ ਪੈ ਚੁੱਕਾ ਸੀਗਾ। ਤੁਸੀਂ ਨਾਲ ਦੀ ਨਾਲ ਦੇਖ ਸਕਦੇ ਕਿ ਪਾਣੀ ਦਾ ਜਿਹੜਾ ਲੈਵਲ ਤਾਂ ਘਟਿਆ ਜ਼ਰੂਰ ਹੈ, ਲੇਕਿਨ ਜਿਹੜਾ ਬਹਾਵ ਆ ਉਹ ਬੜੀ ਸਪੀਡ ਦੇ ਨਾਲ ਅੱਜ ਵੀ ਉਨੇ ਬਹਾਵ ਜਿਹੜੀ ਸਪੀਡ ਆ ਜ਼ਿਆਦਾ ਹੈ। ਪਿੱਛੇ JCB ਵੀ ਲੱਗੀ ਹੋਈ ਹੈ। ਹਰ ਇੱਕ ਬੰਦਾ ਆਪਣੀ ਮਿਹਨਤ ਕਰ ਰਿਹਾ। ਪਿੰਡ ਦੇ ਸਹਿਯੋਗੀ ਜਿੰਨੇ ਵੀ ਨੌਜਵਾਨ ਆ, ਸਾਰੇ ਆਪਣੀ ਆਪਣੀ ਕੜੀ ਮਿਹਨਤ ਕਰ ਰਹੇ ਆ। ਇੱਥੇ ਟਰਾਲੀਆਂ ਲੈ ਕੇ ਵੀ ਪਹੁੰਚੇ, ਮਿੱਟੀ ਵੀ ਲੈ ਕੇ ਪਹੁੰਚੇ ਹੋਏ ਆ। ਤੇ ਬੁਰਜ ਟਹਿਲ ਦਾਸ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ। ਤੇ ਮੇਰੇ ਨਾਲ ਇਸੇ ਪਿੰਡ ਤੋਂ ਮੌਜੂਦ ਤਜਿੰਦਰ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ ਕਿ ਕੀ ਇਸ ਟਾਈਮ ਚੱਲ ਰਿਹਾ ਇੱਥੇ ਤੇ ਕੀ ਕੀ ਅੱਗੇ ਹੈਗਾ। ਤਜਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਹਾਲ ਚਾਲ? ਠੀਕ ਹੈ? ਕੀ ਇਸ ਵੇਲੇ ਕੀ ਚੱਲ ਰਿਹਾ, ਦੱਸਿਓ ਮਾੜਾ ਜਿਹਾ।
ਬਹੁਤ ਵਧੀਆ।
ਇੱਥੇ ਜਿਹੜਾ ਹੁਣ ਬੰਨ ਤੇ ਕੀ ਚੱਲ ਰਿਹਾ? ਇਸ ਵੇਲੇ ਅਸੀਂ ਬੰਨ ਦੀ ਦੂਜੀ ਸਾਈਡ ਤੇ ਮੌਜੂਦ ਆ ਤੇ ਪਿਛਲੀ ਵਾਰ ਆਪਾਂ ਪਿਛਲੀ ਵੀਡੀਓ 'ਚ ਦਿਖਾਇਆ ਸੀ ਕਿ ਦੋ ਪਾਸਿਓਂ ਪਾੜ ਪੈ ਗਿਆ ਸੀਗਾ।
ਹਾਂਜੀ।
ਤੇ ਹੁਣ ਕੀ ਆ JCB ਵਗੈਰਾ ਲੱਗੀ ਹੈ, ਤੁਸੀਂ ਮਾੜਾ ਸਮਝਾ ਦਿਓ ਸਾਡੇ ਜਿੰਨੇ ਪਰਿਵਾਰਕ ਮੈਂਬਰ ਜੁੜੇ ਹੋਏ ਆ।
ਦੂਜੀ ਸਾਈਡ ਤੇ ਆਪਾਂ ਜਿੱਧਰ ਖੜੇ ਆ, ਇੱਥੇ ਇਹ ਹੋ ਗਿਆ ਜੀ ਹੁਣ ਕਿ ਇਹ ਜਿਹੜਾ ਕੰਮ ਆ ਦੋ ਤਰ੍ਹਾਂ ਦਾ ਚੱਲ ਰਿਹਾ ਸਾਡਾ।
ਅੱਛਾ ਜੀ।
ਇੱਕ ਕੰਮ ਸਾਡਾ ਸੇਵਾ ਦੇ ਵਿੱਚ ਚੱਲ ਰਿਹਾ, ਇੱਕ ਕੰਮ ਸਾਡਾ ਨਾਲ ਠੇਕੇਦਾਰਾਂ ਦਾ ਵੀ ਚੱਲ ਰਿਹਾ।
ਅੱਛਾ, ਠੇਕੇਦਾਰਾਂ ਦਾ ਵੀ ਨਾਲ ਚੱਲ ਰਿਹਾ।
ਠੇਕੇਦਾਰਾਂ ਦਾ ਵੀ ਨਾਲ ਚੱਲ ਰਿਹਾ।
ਠੀਕ ਹੈ।
ਜਿੰਨੀ ਖੁੱਲੀ ਮਿੱਟੀ ਆ ਰਹੀ ਆ, ਟਿੱਪਰ ਭਰੇ ਹੋਏ ਆ ਰਹੇ ਨੇ, ਉਹ ਸਾਰੇ ਹੀ ਠੇਕੇਦਾਰਾਂ ਦੇ ਆ ਰਹੇ ਨੇ। ਤੇ ਜਿਹੜੀ ਥੈਲੇ ਭਰ ਕੇ ਆ ਰਹੇ ਨੇ ਮਿੱਟੀ ਦੇ, ਉਹਦੇ ਵਿੱਚ ਸਾਨੂੰ ਠੇਕੇਦਾਰਾਂ ਨੇ ਖਾਲੀ ਥੈਲੇ ਪ੍ਰੋਵਾਈਡ ਕਰਵਾਏ ਸੀ ਕੁਛ, ਮਤਲਬ ਦੋਨਾਂ ਠੇਕੇਦਾਰਾਂ ਨੇ 70-80 ਕੁ ਹਜ਼ਾਰ ਬੋਰਾ ਨੂੰ ਪ੍ਰੋਵਾਈਡ ਕਰਵਾਤਾ।
ਜੀ।
ਹੁਣ ਜਿਹੜੇ ਬਾਕੀ ਥੈਲੇ ਉਹ ਸਾਨੂੰ ਸੇਵਾ ਦੇ ਵਿੱਚ ਪਿੱਛੋਂ ਕੋਈ ਪਿੰਡਾਂ ਦੇ ਵਿੱਚੋਂ ਵੀ ਭਰ ਕੇ ਆ ਰਹੇ ਨੇ। ਜਿਹੜੇ ਥੈਲੇ ਭਰ ਕੇ ਆ ਰਹੇ ਨੇ ਸਾਰੇ ਹੀ ਇੱਥੇ, ਉਹ ਠੇਕੇਦਾਰ ਦੇ ਬੰਦੇ ਵੀ ਪੂਰੇ ਕਰੇਟ ਭਰ ਕੇ ਲਗਾ ਰਹੇ ਆ। ਸਾਡੇ ਸੇਵਾਦਾਰ ਜਿਹੜੇ ਆਪਣੇ ਆਏ ਆ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦਾ ਜਥਾ ਕੱਲ੍ਹ ਵੀ ਸਾਡੇ ਕੋਲ ਭਾਰੀ ਸੰਖਿਆ ਦੇ ਵਿੱਚ ਪਹੁੰਚਿਆ ਸੀ, ਅੱਜ ਵੀ ਪਹੁੰਚਿਆ ਹੋਇਆ।
ਬਾਬਾ ਜੀ। ਜੀ।
ਉਹ ਆਪਣੇ ਨਾਲ ਪੱਥਰਾਂ ਦੇ ਟਰੱਕ ਵੀ ਭਰ ਕੇ ਲਿਆਏ ਹੋਏ ਨੇ।
ਸੇਵਾ ਵੀ ਨਾਲ ਦੀ ਨਾਲ ਨਿਭਾ ਰਹੇ ਨੇ।
ਸੇਵਾ ਪੂਰੇ ਜ਼ੋਰ ਤੇ ਨਾਲ ਦੀ ਨਾਲ ਚੱਲ ਰਹੀ ਆ। ਸਾਡੇ ਇੱਧਰੋਂ ਕਿਸੇ ਸ਼ਰਾਰਤੀ ਅਨਸਰ ਨੇ ਕੱਲ੍ਹ ਖਬਰ ਫੈਲਾਤੀ ਕਿ ਇੱਥੇ ਠੇਕੇ ਤੇ ਕੰਮ ਸਾਰਾ ਦੇ ਦਿੱਤਾ, ਸੇਵਾ ਦਾ ਕੰਮ ਜਿਹੜਾ ਉਹ ਟੋਟਲ ਬੰਦ ਹੋ ਚੁੱਕਿਆ।
ਜੀ।
ਇਸ ਕਰਕੇ ਸਾਡੇ ਸੇਵਾਦਾਰਾਂ ਨੂੰ ਉਸ ਚੀਜ਼ ਦਾ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤੁਹਾਡੇ ਮਾਧਿਅਮ ਨਾਲ ਅਸੀਂ ਅੱਜ ਇਹ ਬੇਨਤੀ ਕਰਦੇ ਹਾਂ ਕਿ ਭਾਈ ਸੇਵਾ ਦਾ ਕੰਮ ਬਿਲਕੁਲ ਬੰਦ ਨਹੀਂ ਹੋਇਆ, ਸੇਵਾ ਦਾ ਕੰਮ ਸਗੋਂ ਅੱਗੇ ਨਾਲੋਂ ਵਧਿਆ। ਜਿੱਦਾਂ ਹੁਣ ਸਾਡੇ ਕੋਲ ਸੰਤ ਮਹਾਂਪੁਰਸ਼ ਆਪਣਾ ਜਥਾ ਲੈ ਕੇ ਪਹੁੰਚੇ ਆ, ਜਿਹੜੇ ਵੀ ਉਹਨਾਂ ਨਾਲ ਜੁੜੇ ਹੋਏ ਨੇ ਜਾਂ ਆਪਣੇ ਤੌਰ ਤੇ ਸੇਵਾ ਕਰਨੀ ਚਾਹੁੰਦੇ ਆ, ਹੁੰਮ ਹੁਮਾ ਕੇ ਸਾਡੇ ਕੋਲ ਪਹੁੰਚੋ, ਜਿੱਦਾਂ ਮਰਜ਼ੀ ਪਹੁੰਚੋ, ਥੈਲੇ ਲੈ ਕੇ ਆ ਜਾਓ, ਚਾਹੇ ਕਹੀ ਲੈ ਕੇ ਆ ਜਾਓ, ਟਰਾਲੀ ਭਰੀ ਲੈ ਕੇ ਆ ਜਾਓ, ਕੋਈ ਗੱਲ ਨਹੀਂ।
ਪਹੁੰਚੇ।
ਤੇ ਆਪਾਂ ਨਾਲ ਦੀ ਨਾਲ ਇਹ ਵੀ ਦੇਖਾਂਗੇ ਕਿ ਇੱਧਰਲੀ ਸਾਈਡ ਤੋਂ ਜਿਹੜੀ ਖਾਰ ਹੈ ਉਹ ਬਿਲਕੁਲ ਬੰਦ ਹੋ ਚੁੱਕੀ ਆ।
ਜੀ।
ਜਿਹੜੀ ਸਾਹਮਣੇ ਜਿਹੜੀ ਪਹਿਲਾਂ ਸਾਈਡ ਤੇ ਆਪਾਂ ਰਿਪੋਰਟ ਕਰਦੇ ਸੀ।
ਹਾਂ, ਮੈਂ ਦੇਖ ਸਕਦਾ ਕਿ ਲੈਵਲ ਵੀ ਇੱਥੋਂ ਕਾਫੀ ਸੜਕ ਦੇ ਹਿਸਾਬ ਨਾਲ, ਮਿੱਟੀ ਦੇ ਹਿਸਾਬ ਨਾਲ ਉੱਚਾ ਕਰ ਦਿੱਤਾ ਗਿਆ ਹੈ।
ਹਾਂਜੀ, ਲੈਵਲ ਵੀ ਉੱਚਾ ਕਰਤਾ। ਹੁਣ ਜਿੱਥੇ ਆਪਣੇ ਸਾਹਮਣੇ ਆ ਪੋਕਲੈਨ ਚੱਲਦੀ ਆ, ਇੱਥੋਂ ਅਸੀਂ ਲਗਭਗ 15 ਫੁੱਟ ਚੌੜਾ ਰਸਤਾ ਜਿਹੜਾ ਦੂਜੇ ਪਾਸੇ ਨੂੰ ਬਣਾ ਰਹੇ ਆ। ਦੋਨਾਂ ਪਾਸਿਆਂ ਤੋਂ ਰਸਤਾ ਮਿਲ ਰਿਹਾ ਵੀ ਜਿਹੜੀ ਸਾਡੀ ਮਸ਼ੀਨਰੀ ਆ ਉਹ ਲੰਘਦੀ ਹੋ ਜੇ ਇੱਕ ਦੂਜੇ ਪਾਸੇ ਨੂੰ।
ਅੱਛਾ ਤਜਿੰਦਰ ਜੀ, ਇੱਕ ਗੱਲ ਹੋਰ ਆ ਕਿ ਜਿਵੇਂ ਦੇਖਿਆ ਕਿ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੋਈ ਹੈ ਕਿ 12, 13, 14 ਨੂੰ ਜਿਹੜਾ ਪਿੱਛੋਂ ਵੀ ਡੈਮ ਤੋਂ ਪਾਣੀ 5000 ਲਗਭਗ, ਜੋ ਸੁਣਨ ਚ ਰਿਪੋਰਟ ਆਈ ਹੈ ਕਿ 5000 ਕਿਊਸਕ ਦੇ ਹਿਸਾਬ ਨਾਲ ਪਾਣੀ ਛੱਡਿਆ ਜਾਊਗਾ, ਹਨਾ। 12, 13, 14 ਨੂੰ ਮੀਂਹ ਦੀ ਵੀ ਸੰਭਾਵਨਾ ਆ, ਉਹਨੂੰ ਦੇਖਦੇ ਹੋਏ ਕੀ ਪ੍ਰਬੰਧ ਕੀਤੇ ਗਏ ਆ ਤੇ ਕੀ ਅਗਲੀ ਰਣਨੀਤੀ ਸੋਚੀ ਗਈ ਹੈ ਜਿਹੜੀ?
ਉਹੀ ਸਰ ਅਸੀਂ ਪ੍ਰਬੰਧ ਕਰ ਰਹੇ ਹਾਂ। ਸਾਨੂੰ ਕੱਲ੍ਹ ਖਬਰ ਮਿਲੀ ਸੀ ਕਿ 5000 ਕਿਊਸਕ ਪਾਣੀ ਹੋਰ ਵਧਾਇਆ ਗਿਆ, ਤੇ ਅੱਜ ਖਬਰ ਮਿਲੀ ਆ ਕਿ ਸ਼ਾਮ ਨੂੰ ਸ਼ਾਇਦ 10 ਵਜੇ ਜਾਂ ਰਾਤ ਨੂੰ 9 ਵਜੇ 10,000 ਕਿਊਸਕ ਪਾਣੀ ਹੋਰ ਵਧਾਉਣ ਦੀ ਯਾਨੀ ਕਿ ਰਿਪੋਰਟ ਆਈ ਆ।
ਜੀ। ਸੰਭਾਵਨਾ ਹੈ।
ਹਾਂਜੀ, ਤੇ ਲਗਭਗ ਹੁਣ ਸਾਨੂੰ 3 ਦਿਨ ਦੀ ਚੇਤਾਵਨੀ ਵੀ ਇਹ ਮਿਲੀ ਆ ਮੀਂਹ ਦੀ, 12, 13, 14 ਦੀ, ਕਿ ਮੀਂਹ ਜਿਹੜਾ 100% ਪੂਰਾ ਜ਼ੋਰ ਨਾਲ ਪਊਗਾ।
ਜੀ ਜੀ ਜੀ
ਉਹ ਅਸੀਂ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਹੁਣ ਆਹ ਜਿਹੜਾ ਬੰਨ ਜਿਹੜਾ ਮੂਹਰੇ ਜਿੱਥੇ ਪੋਕਲੈਨ ਚੱਲ ਰਹੀ ਆ, ਇਹਨੂੰ ਲਗਭਗ 2 ਤੋਂ 3 ਫੁੱਟ ਉੱਚਾ ਕਰਾਂਗੇ ਔਰ 10 ਫੁੱਟ ਚੌੜਾ ਕਰਾਂਗੇ। ਅਗਰ ਦਰਿਆ ਦੇ ਵਿੱਚ ਕੱਲ੍ਹ ਨੂੰ ਪਾਣੀ ਵੱਧਦਾ, ਓਵਰਫਲੋ ਹੋ ਕੇ ਬਾਹਰ ਨਾ ਜਾਵੇ, ਖੇਤਾਂ ਦੇ ਵਿੱਚ ਨਾ ਜਾਵੇ, ਕਿਸੇ ਦਾ ਨੁਕਸਾਨ ਨਾ ਕਰੇ। ਤੇ ਇਹਦੇ ਨਾਲ ਅਸੀਂ ਟਿਪਿੰਗ ਕਰਾ ਰਹੇ ਹਾਂ ਥੈਲਿਆਂ ਦੀ, ਥੈਲੇ ਦੇ ਕਰੇਟ ਭਰ ਕੇ ਲਗਾ ਰਹੇ ਹਾਂ ਅਸੀਂ ਇਹਦੇ ਨਾਲ।
ਜੀ ਜੀ ਜੀ।
ਹਾਂਜੀ,
ਇੱਕ ਵਾਰ ਹਾਲ ਦੀ ਘੜੀ ਨਾ ਵੀ ਇਹ ਹੈਗਾ ਵੀ ਬੰਨ
ਇਸ ਵੇਲੇ ਟੈਂਪਰੇਰੀ ਕੰਟਰੋਲ ਹੋ ਜਾਵੇ, ਜਿਹੜੀ ਚੇਤਾਵਨੀ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਟੈਂਪਰੇਰੀ ਇਹਦਾ ਕਰ ਰਹੇ ਹੋ ਤੁਸੀਂ ਹਜੇ ਜੀ,
ਟੈਂਪਰੇਰੀ ਕੰਟਰੋਲ ਹੋ ਜਾਏ, ਟੈਂਪਰੇਰੀ ਬੰਨ ਲਾ ਕੇ ਵੀ ਪਾਣੀ ਉਛਾਲਾ ਨਾ ਮਾਰੇ।
ਪਾਣੀ ਦੂਜੀ ਸਾਈਡ ਨਾ ਚੱਲ ਜਾਣਾ, ਖੇਤਾਂ ਦਾ ਕੋਈ ਨੁਕਸਾਨ ਨਾ ਹੋਵੇ
ਹਾਂਜੀ ਹਾਂਜੀ, ਕੋਸ਼ਿਸ਼ ਇਹੀ ਆ ਵੀ ਪਾਣੀ ਉਛਾਲਾ ਨਾ ਮਾਰੇ, ਉਹ ਧੁਰ ਤੋਂ ਧੁਰ ਨਾ ਜਿੰਨਾ ਗੈਪ ਪਿਆ ਇਹਨੂੰ ਭਰਿਆ ਜਾਵੇ।
ਜੀ। ਤੇ ਤਜਿੰਦਰ ਜੀ, ਜਿਵੇਂ ਤੁਸੀਂ ਦੱਸਿਆ ਕਿ ਜਿਹੜੀਆਂ ਕਿਸੇ ਨੇ ਅਫਵਾਹ ਦੀ ਤੁਸੀਂ ਗੱਲ ਕੀਤੀ ਆ, ਪਰ ਹਜੇ ਵੀ ਇੱਥੇ ਜ਼ਰੂਰਤ ਹੈਗੀ ਆ। ਤੁਸੀਂ ਸਾਡੇ ਜਿੰਨੇ ਪਰਿਵਾਰਕ ਮੈਂਬਰ ਜੁੜੇ ਹੋਏ ਆ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਕਿਸ ਚੀਜ਼ ਦੀ ਜ਼ਰੂਰਤ ਹੈਗੀ ਆ ਤੁਸੀਂ, ਕਿਉਂਕਿ ਕਾਫੀ ਦਿਨਾਂ ਤੋਂ ਜਦੋਂ ਦਾ ਇਹ ਬੰਨ ਦਾ ਸੁਣਨ ਚ ਆਈ ਆ ਖਬਰ, ਉਦੋਂ ਦੇ ਡਟੇ ਹੋਏ ਆ, ਨਿःਸ਼ੁਲਕ ਸੇਵਾ ਤੁਸੀਂ ਕਰ ਰਹੇ ਆ, ਇੱਥੇ ਮੌਜੂਦ ਆ, ਦਿਨ ਰਾਤ ਮੌਜੂਦ ਆ, ਤੇ ਹਾਲ ਦੀ ਘੜੀ ਕੀ ਜ਼ਰੂਰਤ ਆ, ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਹਾਲ ਦੀ ਘੜੀ ਸਰ ਸਾਨੂੰ ਸੇਵਾ ਵਾਲਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਜਿਹੜੇ ਬੰਦੇ ਦਾ ਕਿਸੇ ਦਾ, ਮੈਂ ਆਪਣੇ ਨਿੱਜੀ ਤੌਰ ਤੇ ਕਹਿੰਦਾ ਕਿ ਜਿਹਦਾ ਸਾਡੇ ਕਰਕੇ ਕਿਸੇ ਦਾ ਸੇਵਾ ਤੋਂ ਮਨ ਦੁਖਿਆ, ਉਹਦੇ ਲਈ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਜਿੰਨੀ ਵੀ ਕਿਸੇ ਨੇ ਸੇਵਾ ਕੀਤੀ ਆ ਔਰ ਕਰ ਰਿਹਾ, ਚਾਹੇ ਕੋਈ ਸਾਡੇ ਲਈ ਇੱਕ ਚਮਚਾ ਵੀ ਲੈ ਕੇ ਆਇਆ, ਬਹੁਤ ਤਰ੍ਹਾਂ ਦਾ ਪ੍ਰਸ਼ਾਦਾ ਸਾਡੇ ਵਾਸਤੇ, ਲੰਗਰ, ਕਈ ਕੋਈ ਪਕੌੜੇ ਲੈ ਕੇ, ਸਪੈਸ਼ਲੀ ਰਾਜਾ ਸਾਹਿਬ ਤੋਂ ਜਿਹੜਾ ਉਦਣ ਦੀ ਨਿਰਵਿਘਨ ਸਾਡੇ ਲਈ ਲੰਗਰ ਦੀ ਸੇਵਾ ਆ ਰਹੀ ਹੈ।
ਜੀ
ਵਿੱਚ ਹੋਰ ਗੁਰਦੁਆਰਾ ਗਰਚਾ ਤੋਂ, ਆਈ ਆ।
ਤੇਲ ਦੀ ਸੇਵਾ ਵੀ ਅਸੀਂ ਵੀ ਆਪਣੇ ਚੈਨਲ ਤੇ ਵੀਡੀਓ ਚਲਾਈ ਸੀ ਕਿ ਰਾਜਾ ਸਾਹਿਬ ਜੇ ਰਸੋਖਾਨੇ ਤੋਂ ਜਿਹੜੀ ਆਈ ਸੀ ਸੇਵਾ, ਤੇਲ ਦੀ ਸੇਵਾ ਵੀ ਆਈ ਗਈ ਉਹਨਾਂ ਵੱਲੋਂ।
ਰੋਜ਼ਾਨਾ ਸਾਨੂੰ ਇੱਕ ਡਰਮ ਤੇਲ ਦਾ, 200 ਲੀਟਰ ਤੇਲ ਦਾ ਰਾਜਾ ਸਾਹਿਬ ਤੋਂ ਆ ਰਿਹਾ। ਅੱਜ ਮੈਨੂੰ ਹੁਣੇ ਹੀ ਇੱਕ ਬੰਦੇ ਦੀ ਕਾਲ ਆਈ ਆ ਕਿ ਅਸੀਂ ਦੱਸੋ ਕੀ ਕਰ ਸਕਦੇ ਆ। ਇੱਕ ਡਰਮ ਤੇਲ ਦਾ ਅਸੀਂ ਉਹਨਾਂ ਕੋਲੋਂ ਲੈ ਰਹੇ ਆ ਸੇਵਾ ਤੇ। ਉਹ ਅਸੀਂ ਜਿਹੜੇ ਸਾਡੇ ਟਰੈਕਟਰ ਚੱਲਦੇ ਆ ਨਾਲ, ਅਸੀਂ ਉਹਨਾਂ ਦੇ ਵਿੱਚ ਸੇਵਾ ਕਰਾਂਗੇ। ਜਿਹੜੀ ਹੁਣ ਸਾਡੇ ਕੋਲ ਪੋਕਲੈਂਡ ਇੱਕ ਚੱਲ ਰਹੀ ਆ ਨਾ, ਉਹ ਸੰਤਾਂ ਦੀ ਚੱਲ ਰਹੀ ਹੈ, ਸੇਵਾ ਤੇ ਚੱਲ ਰਹੀ ਆ, ਨਿਰਸ਼ੁਲਕ ਚੱਲ ਰਹੀ ਆ। ਉਹਦੇ ਵਿੱਚ ਤੇਲ ਜਿਹੜਾ ਉਹ ਸੇਵਾ ਦਾ ਪੈਣਾ। ਕਈਆਂ ਦੇ ਮਨਾਂ ਦੇ ਵਿੱਚ ਇਹ ਆ ਵੀ ਜਿਹੜੀ ਮਸ਼ੀਨਰੀ ਆ ਉਹ ਸਾਰੀ ਠੇਕੇਦਾਰ ਦੀ ਆ ਔਰ ਇਹਦੇ ਵਿੱਚ ਸਾਰਾ ਖਰਚਾ ਜਿਹੜਾ ਠੇਕੇਦਾਰ ਨੇ ਕਰਨਾ। ਗਲਤਫਹਿਮੀਆਂ ਜ਼ਿਆਦੀਆਂ ਫੈਲ ਗਈਆਂ ਜਾਂ ਫੈਲਾ ਦਿੱਤੀਆਂ ਗਈਆਂ। ਹੁਣ ਇਹ ਗੱਲ ਕਲੀਅਰ ਹੋਈ ਆ ਕਿ ਜਿਹੜੀ ਇੱਕ ਜੋ ਪੋਕਲੈਨ ਆ, ਉਹਦਾ ਜਿਹੜਾ ਖਰਚਾ ਆ ਉਹ ਸੰਗਤ ਨੇ ਕਰਨਾ।
ਓਕੇ।
ਪੋਕਲੈਂਡ ਸਾਨੂੰ ਫ੍ਰੀ ਦੇ ਵਿੱਚ ਮਿਲੀ ਹੋਈ ਆ, ਆਪਣੇ ਸਰਪੰਚ ਸਾਹਿਬ ਆ ਰਹੇ ਅਜਮੇਰ ਸਿੰਘ ਜੀ, ਇਹਨਾਂ ਵੱਲੋਂ ਫ੍ਰੀ ਮਿਲੀ ਹੋਈ ਆ ਔਰ ਸੰਤਾਂ ਨੇ ਨੂੰ ਇਹਨਾਂ ਨੇ ਦਿੱਤੀ ਹੋਈ ਆ। ਤੇਲ ਜਿਹੜਾ ਉਹ ਸੰਤਾਂ ਨੇ ਜਾਂ ਸੇਵਾ ਦੇ ਵਿੱਚ ਜਿੱਦਾਂ ਰੱਖੋ ਪੈਣਾ, ਸੰਗਤ ਵੱਲੋਂ ਤੇਲ ਪੈਣਾ ਉਹਦੇ ਵਿੱਚ, ਤੇ ਉਸ ਚੀਜ਼ ਦਾ ਅਸੀਂ ਖਾਸ ਧਿਆਨ ਰੱਖਦੇ ਹਾਂ। ਤੇ ਸੇਵਾਦਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਸਾਡੇ ਵਾਸਤੇ ਚਾਹੇ ਕੋਈ ਇੱਕ ਥੈਲੇ ਮੋਟਰਸਾਈਕਲ ਤੇ ਲੈ ਕੇ ਆ ਜਾਵੇ, ਉਹ ਵੀ ਸਾਡੇ ਲਈ ਓਨਾ ਹੀ ਮਾਇਨੇ ਰੱਖਦਾ ਜਿੰਨਾ ਕੋਈ ਇੱਕ ਟਰਾਲੀ ਭਰ ਕੇ ਲਿਆਇਆ। ਸਾਡੇ ਲਈ ਦੋਨੇ ਇੱਕੋ ਬਰਾਬਰ ਨੇ। ਅਗਰ ਸਾਡੀ ਕਰਕੇ ਕਿਸੇ ਦਾ ਮਨ ਦੁਖਿਆ ਤਾਂ ਅਸੀਂ ਉਹਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਅਸੀਂ ਫੇਰ ਵੀ ਹੱਥ ਜੋੜ ਕੇ ਮਾਫੀ ਮੰਗਦੇ ਹਾਂ।
ਤੇ ਅਪੀਲ ਤੁਸੀਂ ਅਪੀਲ ਕੀ ਕਰਨਾ ਚਾਹ ਰਹੇ ਹੋ?
ਅਪੀਲ ਇਹ ਕਰ ਰਹੇ ਹਾਂ ਕਿ ਥੈਲੇ
ਜੀ ਜੀ ਜੀ
ਮੇਨ ਕਹਾਣੀ ਇਹ ਹੈ, ਜਿਹੜੇ ਪਿੰਡਾਂ 'ਚ ਆਪਾਂ ਥੈਲੇ ਭਰੇ ਆ ਇੱਥੇ ਹੈਲਪ ਲਈ, ਉਹ ਆਪਾਂ ਰੂਟੀਨ 'ਚ ਲਿਆਈਏ। ਇੱਥੇ ਜਿੰਨੇ ਸੇਵਾਦਾਰ ਅਸੀਂ ਹੈਗੇ ਆ, ਲਗਭਗ ਸਾਰਿਆਂ ਦੇ ਨੰਬਰ ਹੈਗੇ ਆ।
ਜੀ ਜੀ
ਜੇ ਨਹੀਂ ਹੈਗਾ, ਉਨੇ ਹਿਸਾਬ ਨਾਲ ਆਈਏ ਨਾ, ਜਦੋਂ ਆਪਾਂ ਇੱਕ ਵਾਰੀ ਜ਼ਿਆਦਾ ਜਾਣੇ ਆਉਂਦੇ ਆ, ਫਿਰ ਪਰੇਸ਼ਾਨ ਹੁੰਦੇ ਆ।
ਓਕੇ।
ਇੱਥੇ ਫੋਨ ਕਰ ਲਿਆ ਵੀ ਇੰਨੀਆਂ ਕੁ ਟਰਾਲੀਆਂ ਇੱਧਰ ਆ ਜਾਓ, ਇੰਨੀਆਂ ਕੁ ਟਰਾਲੀਆਂ ਉੱਧਰ ਆ ਜਾਓ। ਉਹ ਜਿਹੜਾ ਸੇਵਾ ਕਰਨ ਵਾਲਾ ਨਾ, ਸੇਵਾ ਲੈ ਕੇ ਆਉਣ ਵਾਲਾ, ਉਹਨੂੰ ਵੀ ਨਹੀਂ ਪਰੇਸ਼ਾਨੀ ਹੁੰਦੀ, ਅੱਗੇ ਵੀ ਕੰਮ ਨਹੀਂ ਰੁਕਦਾ। ਇਹ ਬੇਨਤੀ ਜ਼ਰੂਰ ਆ ਵੀ ਜਿਹੜੇ ਬਾਹਰੋਂ ਸੇਵਾ ਟਰਾਲੀਆਂ ਤੇ ਥੈਲੇ ਲੈ ਕੇ ਆ ਰਹੇ ਆ, ਉਹ ਥੋੜਾ ਜਿਹਾ ਲਿੰਕ ਰੱਖਣ ਅੱਗੇ ਵੀ ਅੱਗੇ ਕਿੱਦਾਂ ਆ।
ਮਤਲਬ ਜਿਹੜੇ ਇੱਥੇ ਮੌਜੂਦ ਆ, ਜਾਂ ਤਜਿੰਦਰ ਜੀ ਲਾ ਲਓ ਜਾਂ ਹੋਰ ਇੱਥੇ ਕਈ ਮੋਹਤਬਾਰ ਸੱਜਣ ਹੈਗੇ, ਉਹਨਾਂ ਨਾਲ।
ਹਾਂਜੀ, ਹਾਂਜੀ। ਲੰਬੜਦਾਰ ਹਾਂ ਸਰਬਰਿੰਦਰ ਸਿੰਘ।
ਅੱਛਾ ਜੀ, ਤੁਸੀਂ ਠੀਕ ਹੈ, ਠੀਕ ਹੈ।
ਪੰਦਰਾਵਲ ਤੋਂ। ਹਾਂਜੀ, ਹਾਂਜੀ। ਤੇ ਅਸੀਂ ਇੱਥੇ ਹੀ 24 ਘੰਟੇ ਡਿਊਟੀ ਕਰਦੇ ਹਾਂ ਆ ਸਾਰੇ ਜਣੇ ਅਸੀਂ।
ਓਕੇ ਜੀ।
ਉਹ ਸਾਰਾ ਫੋਨ ਦੇ ਉੱਤੇ ਅਸੀਂ ਲਿੰਕ ਰੱਖਦੇ ਹਾਂ ਹਰੇਕ ਨਾਲ। ਹਰੇਕ ਨੂੰ ਕਹਿੰਦੇ ਵੀ ਤੁਸੀਂ ਇੱਧਰ ਲੈ ਆਓ ਦੋ ਚਾਰ ਟਰਾਲੀਆਂ, ਉੱਧਰ ਰਸ਼ ਨਹੀਂ ਤਾਂ ਉੱਧਰ ਲੈ ਜਾਓ, ਵੀ ਕੋਈ ਬੰਦਾ ਖੱਜਲ ਖਰਾਬ ਨਾ।
ਲੰਬੜਦਾਰ ਜੀ, ਤੁਸੀਂ ਆਪਣਾ ਇੱਕ ਵਾਰ ਨੰਬਰ ਬੋਲ ਦਿਓ, ਕਿਉਂਕਿ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਪੀਲ ਕਰ ਦਿੰਦੇ ਆ ਕਿ ਜਿਵੇਂ ਤੁਹਾਡੀ ਗੱਲ ਮੈਂ ਸਮਝ ਗਿਆ ਕਿ ਕਿਸੇ ਨੇ ਵੀ ਕੋਈ ਵੀ ਸੇਵਾ ਲੈ ਕੇ ਆਉਣੀ ਆ, ਉਹ ਤੁਹਾਡੇ ਨਾਲ ਪਹਿਲਾਂ ਸੰਪਰਕ ਜ਼ਰੂਰ ਕਰ ਲੈਣਾ।
ਕਰ ਲੈਣਾ।
ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ 98761 78437।
ਦੁਬਾਰਾ ਰਿਪੀਟ ਕਰ ਦਿਓ ਇੱਕ ਵਾਰ।
98761 78437। ਤਾਂ ਕਿ ਕੋਈ ਵੀ ਭੈਣ ਭਰਾ ਖੱਜਲ ਖਰਾਬ ਨਾ ਹੋਵੇ।
ਬਿਲਕੁਲ ਜੀ।
ਹੁਣ ਆਹ ਦੇਖੋ, ਗੁਰਾਇਆਂ ਤੋਂ ਆਏ ਆ ਸਾਡੇ ਭਰਾ ਆਹ ਟਰਾਲੀਆਂ 6-7 ਲੈ ਕੇ, ਤੇ ਉਹਨਾਂ ਦਾ ਇਹ ਆ ਵੀ ਪਹਿਲਾਂ ਅਸੀਂ ਲੇਬਰ ਵਾਲਿਆਂ ਨੂੰ ਕਹਿੰਦੇ ਪਹਿਲਾਂ ਟਰਾਲੀਆਂ ਲਾਹੋ ਵੀ ਉਹ ਖੱਜਲ ਖਰਾਬ ਨਾ ਹੋਣ, ਜਿੰਨੇ ਚਿਰ ਨੂੰ ਉਹ ਪ੍ਰਸ਼ਾਦਾ ਪਾਣੀ ਛਕਦੇ ਆ, ਓਨੇ ਚਿਰ ਨੂੰ ਆਪਾਂ ਉਹਨਾਂ ਨੂੰ ਵਿਹਲੇ ਕਰਕੇ ਭੇਜ
ਜੀ ਜੀ ਜੀ, ਬਿਲਕੁਲ ਬਿਲਕੁਲ।
ਸੇਵਾਦਾਰਾਂ ਨੂੰ ਵੀ ਸਰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜ਼ਰੂਰੀ ਨਹੀਂ ਜੇ ਆਪਣੇ ਕੋਲ 10 ਟਰਾਲੀਆਂ ਭਰੀਆਂ, ਆਪਾਂ 10 ਦੀਆਂ 10 ਇਕੱਠੀਆਂ ਲੈ ਕੇ ਆਉਣੀਆਂ। ਹੁਣ 10 ਟਰਾਲੀਆਂ ਇਕੱਠੀਆਂ ਕਰਨ ਨੂੰ ਘੱਟੋ ਘੱਟ ਇੱਥੇ 6 ਤੋਂ 7 ਘੰਟੇ ਲੱਗਦੇ ਆ।
ਆਪਾਂ ਜੇ ਦੋ ਟਰਾਲੀਆਂ ਪਹਿਲਾਂ ਭੇਜ ਦਿੰਦੇ, 2-2 ਘੰਟੇ ਬਾਅਦ ਲੈ ਕੇ ਆ ਜਾਓ, ਮਤਲਬ ਵਾਰੀ ਸਿਰ ਆ ਜਾਈਏ ਆਪਾਂ।
ਤੇ ਤੁਸੀਂ ਵੀ ਆਪਣਾ ਤਜਿੰਦਰ ਜੀ ਇੱਕ ਵਾਰ ਨੰਬਰ ਬੋਲ ਦਿਓ, ਕਿਉਂਕਿ ਤੁਹਾਡੇ ਨਾਲ ਵੀ ਸੰਪਰਕ ਕਰ ਲੈਣਾ ਉਹ ਜੇ,
ਸਰ ਮੇਰੇ ਨਾਲ ਲਗਭਗ ਮੇਰਾ ਸਾਰੇ ਆਲੇ ਦੁਆਲੇ ਦੇ ਸੇਵਾਦਾਰਾਂ ਕੋਲ ਨੰਬਰ ਹੈਗਾ।
ਪਰ ਇੱਕ ਵਾਰ ਫਿਰ ਵੀ ਤੁਸੀਂ ਰਿਪੀਟ ਕਰ ਦਿਓ,
ਨੰਬਰ ਮੇਰਾ ਹੈਗਾ ਜੀ 99157 85675, 99157 85675।
ਦੁਬਾਰਾ ਬੋਲ ਦਿਓ।
ਇਸ ਨੰਬਰ ਤੇ ਕੰਟੈਕਟ ਕਰਕੇ ਆਓ। ਜਿੰਨਾ ਵੀ ਤੁਸੀਂ ਲੈ ਕੇ ਆਓਗੇ ਉਸ ਤੋਂ 10 ਗੁਣਾ ਵੱਧ ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਾਂਗੇ। ਚਾਹੇ ਸਾਡੇ ਲਈ ਤੁਸੀਂ ਇੱਕ ਬੋਰੀ ਲੈ ਕੇ ਆ ਜਾਓ, ਲੈ ਕੇ ਆਓ। ਜ਼ਿਆਦਾਤਰ ਕੋਸ਼ਿਸ਼ ਇਹੀ ਕਰੀਏ ਕਿ ਆਪਾਂ ਥੈਲਾ ਭਰ ਕੇ ਲੈ ਕੇ ਆਈਏ, ਥੈਲਾ ਭਰ ਕੇ ਲਿਆਂਦਾ ਜਾਵੇ, ਉਸ ਦਾ ਸਾਨੂੰ ਜ਼ਿਆਦਾ ਬੈਨੀਫਿਟ ਹੋਊਗਾ, ਕਿਉਂਕਿ ਥੈਲੇ ਦੇ ਵਿੱਚ ਤੁਹਾਨੂੰ ਇਹ ਵੀ ਫਾਇਦਾ ਹੋ ਜਾਊਗਾ ਕਿ ਤੁਹਾਨੂੰ ਆਪਣਾ ਮਿੱਟੀ ਤੁਹਾਡੇ ਲਾਗੇ ਜਾਂ ਭਰਾਈ ਦੇ ਆਪਣੇ ਪਿੰਡ ਦੇ ਵਿੱਚ ਆਮ ਰਾਤ ਨੂੰ ਨੌਜਵਾਨ ਵਿਹਲੇ ਹੁੰਦੇ, ਕੋਈ ਨੇ 5 ਭਰ ਤੇ ਕਿਸੇ ਨੇ 100 ਭਰ ਦਿੱਤਾ, ਰਾਤ ਨੂੰ ਟਰਾਲੀ ਭਰ ਜਾਂਦੀ, ਹੱਥੋਂ ਹੱਥੀ ਭਰ ਜਾਂਦੀ ਆ।
ਜੀ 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 ਜੀ
ਇੱਥੇ ਇਸ ਗੱਲ ਦੀ ਜਗ੍ਹਾ ਦੀ ਪ੍ਰੋਬਲਮ ਆਉਂਦੀ ਇੱਥੇ। ਹੁਣ ਜਗ੍ਹਾ ਦੀ ਪ੍ਰੋਬਲਮ ਤਾਂ ਅਸੀਂ ਚਲੋ ਥੋੜ੍ਹੀ ਬਹੁਤ ਸੋਲਵ ਕੀਤੀ ਆ ਕਿ ਅਸੀਂ ਫਾਂਬੜੇ ਮੰਡੀ ਦੇ ਵਿੱਚ ਬੇਸ ਬਣਾਇਆ ਹੋਇਆ, ਠੀਕ ਹੈ ਨਾ।
ਜੀ
ਉੱਥੇ ਆਪਾਂ ਕਾਫੀ ਮਿੱਟੀ ਜਿਹੜੀ ਉਹ ਡੰਪ ਸੇਵਾ ਦੇ ਵਿੱਚ ਕੀਤੀ ਹੋਈ ਆ ਤੇ ਉੱਥੋਂ ਵੀ ਭਰ ਕੇ ਜਿਹੜੀ ਨਰੇਗਾ ਦੇ ਥਰੂ ਭਰ ਕੇ ਸਾਡੇ ਕੋਲ ਆ ਰਹੀ ਆ।
ਜੀ।
ਹਾਂਜੀ, ਇਹ ਅਸੀਂ ਕਾਫੀ ਹੱਦ ਤੱਕ ਕੰਮ ਕੰਪਲੀਟ ਕਰ ਲਿਆ। ਤੇ ਜਿਹੜਾ ਦੂਜੀ ਸਾਈਡ ਹੈਗੀ ਆ, ਉਧਰ ਜਿੰਨਾ ਅਸੀਂ ਕੰਮ ਕਰਦੇ ਆ ਉਹਦੇ ਵਿੱਚੋਂ ਲਗਭਗ 100 ਦੇ ਵਿੱਚੋਂ 60 ਕੁ ਪੈਸੇ ਬਚਦਾ, ਜਿਹੜਾ 40-50 ਪੈਸੇ ਆ ਉਹ ਬਾਬੇ ਦੀ ਭੇਂਟ ਚੜ ਜਾਂਦਾ ਸਾਡਾ ਰੋਜ਼ ਰੋਜ਼ਾਨਾ, ਜਿਹੜਾ ਬਾਬੇ ਦੀ ਭੇਂਟ ਚੜ ਜਾਂਦਾ। ਇਸ ਕਰਕੇ ਉਧਰਲੀ ਸਾਈਡ ਤੋਂ ਸਾਡਾ ਜਿਹੜਾ ਨਾ ਕੰਮ ਉਹ ਰਫਤਾਰ ਨਹੀਂ ਫੜ ਰਿਹਾ।
ਅੱਛਾ ਜੀ
ਇੱਕ ਉਧਰ ਸਾਡੇ ਕੋਲ ਰਸਤਾ ਹੈਗਾ ਸਿੰਗਲ, ਗੱਡੀ ਬੈਕ ਜਾਂਦੀ ਆ, ਬੈਕ ਆਉਂਦੀ ਆ, ਉਹ ਕਾਫੀ ਟਾਈਮ ਲੱਗ ਜਾਂਦਾ।
ਜੀ। ਉਹਨਾਂ ਦਾ ਰਸਤਾ ਥੋੜਾ ਬਹਿ ਜਾਂਦਾ ਨਾ ਮਿੱਟੀ ਕਰਕੇ ਦਾ।
ਹਾਂਜੀ, ਇੱਧਰ ਸਾਡੇ ਕੋਲ ਰਸਤਾ ਡਬਲ ਆ, ਇੱਧਰੋਂ ਅਸੀਂ ਉਧਰ ਨਾਲੋਂ 3 ਗੁਣਾ ਵੱਧ ਕੰਮ ਕਰ ਲਿਆ, ਇਸ ਸਾਈਡ ਤੋਂ 3 ਗੁਣਾ ਵੱਧ ਕੰਮ ਕਰ ਲਿਆ ਉਸ ਸਾਈਡ ਤੋਂ।
ਇੱਧਰ ਅਸੀਂ ਡਬਲ ਬਣਾਤਾ
ਬਾਕੀ ਇਹ ਆ ਵੀ ਰਸਤਾ ਬਣਾਉਣ ਤੇ ਸਾਡਾ ਜ਼ੋਰ ਲੱਗਿਆ ਹੋਇਆ। ਬੋਰੀਆਂ ਜਿੰਨੀਆਂ ਵੱਧ ਤੋਂ ਵੱਧ ਆਪਣੀਆਂ ਭਰ ਕੇ ਕੰਟੈਕਟ ਕਰਕੇ ਆਓ।
ਜੀ। ਠੀਕ ਹੈ ਜੀ।
ਜੇ ਤੁਹਾਡੀਆਂ ਕੰਟੈਕਟ ਕਰਕੇ ਆਉਂਗੇ, ਤੁਹਾਡੀਆਂ 4 ਘੰਟਿਆਂ ਦੇ ਵਿੱਚ ਟਰਾਲੀ ਅਸੀਂ ਖਾਲੀ ਕਰਕੇ ਤੁਹਾਨੂੰ ਦਵਾਂਗੇ। ਜਦੋਂ ਤੁਸੀਂ ਆਪਾਂ ਕੰਟੈਕਟ ਕਰਕੇ ਨਹੀਂ ਆਉਂਦੇ, ਫਿਰ ਇੱਥੇ ਮੋਹਰੇ ਕਈ ਵੇਲੇ 20 ਟਰਾਲੀਆਂ ਦੀ ਲਾਈਨ ਲੱਗ ਜਾਂਦੀ ਆ।
ਜੀ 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 ਜੀ
ਉਹਦੇ ਵਿੱਚ ਕੱਲ੍ਹ ਵੀ ਸਾਡੇ ਨਾਲ ਸੇਵਾਦਾਰ ਥੋੜ੍ਹੇ ਜਿਹੇ ਨਾਰਾਜ਼ ਹੋ ਕੇ ਗਏ। ਜਿਹੜੇ ਨਾਰਾਜ਼ ਹੋ ਕੇ ਗਏ ਆ ਉਹਨਾਂ ਕੋਲੋਂ ਭਾਜੀ ਹੱਥ ਜੋੜ ਕੇ ਮਾਫੀ ਮੰਗਦੇ ਆ ਕਿ ਭਾਈ ਸਾਡਾ ਕਰਕੇ ਤੁਹਾਡਾ ਮਨ ਦੁਖਿਆ ਕਿ
ਇੱਕ ਵਾਰੀ ਵੀ ਹੁੰਦਾ।
ਜੀ ਜੀ
ਅਸੀਂ ਸੇਵਾ ਲੈ ਕੇ ਗਏ ਸੀ, ਸਾਡੇ ਕੋਲ ਕਿਸੇ ਨੇ ਟਰਾਲੀ ਖਾਲੀ ਨਹੀਂ ਕਰਵਾਈ। ਨਹੀਂ ਖਾਲੀ ਕਰਾਈ ਭਾਜੀ, ਦੁਬਾਰਾ ਲੈ ਕੇ ਆ ਜਾਓ, ਕੋਈ ਗੱਲ ਨਹੀਂ, ਤਹਿ ਦਿਲੋਂ ਧੰਨਵਾਦੀ ਹੋਵਾਂਗੇ ਜੇ ਤੁਸੀਂ ਦੁਬਾਰਾ ਵੀ ਲੈ ਕੇ ਆਓਗੇ, ਓਨਾ ਹੀ ਧੰਨਵਾਦ ਤੁਹਾਡਾ ਹੋਊਗਾ।
ਜੀ ਜੀ
ਬੇਸ਼ੱਕ ਤੁਸੀਂ ਇੱਕ ਬੋਰਾ ਲੈ ਕੇ ਆ ਜਾਓ ਮੋਟਰਸਾਈਕਲ ਤੇ ਰੱਖ ਕੇ, ਚਾਹੇ ਤੁਸੀਂ ਟਰਾਲੀ ਭਰ ਕੇ ਲੈ ਕੇ ਆ ਜਾਓ।
ਜੀ। ਧੰਨਵਾਦ ਜੀ। ਇਹ ਸੀ ਬੁਰਜ ਟਹਿਲ ਦਾਸ ਤੋਂ ਤਜਿੰਦਰ ਜੀ, ਤੇ ਬਾਕੀ ਵੀ ਹੋਰ ਵੀ ਸੱਜਣ ਖੜੇ ਹੋਏ ਆ। ਆ ਜਾਓ ਭਾਜੀ, ਆ ਜਾਓ ਤੁਸੀਂ ਵੀ ਮਾੜਾ ਜਿਹਾ
ਬੋਲੋ ਬੋਲੋ ਸਰਪੰਚ ਸਾਹਿਬ ਆ ਜਾਓ।
ਆ ਜਾਓ, ਆ ਜਾਓ ਭਾਜੀ, ਆ ਜਾਓ। ਉਹ ਆ ਜਾਓ ਭਾਜੀ।
ਸਰਪੰਚ ਸਾਹਿਬ ਨੂੰ ਪੁੱਛ ਲਓ ਕੀ ਕਹਿਣਾ।
ਹਾਂਜੀ ਹਾਂਜੀ, ਆਪੇ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਹਾਂਜੀ ਸਰਪੰਚ ਸਾਹਿਬ ਜੀ, ਕੀ ਕਹਿਣਾ?
ਅਸੀਂ ਤਾਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ, ਪੂਰੇ ਇਲਾਕੇ ਦਾ, ਵੀ ਬੜੇ ਦੂਰੋਂ ਦੂਰੋਂ ਕਰਕੇ ਸੰਤ ਆਏ ਆ, ਇਹਨਾਂ ਦਾ ਧੰਨਵਾਦ। ਪ੍ਰਸ਼ਾਸਨ ਪਹਿਲਾਂ ਚਲੋ ਜਿੰਨੇ ਕੁ ਜੋਗੇ ਸੀਗੇ ਉਹਨਾਂ ਨੇ ਉਦੋਂ ਡੀਸੀ ਸਾਹਿਬ ਤੇ ਏਡੀਸੀ ਸਾਹਿਬ ਨੇ ਮੈਨੂੰ ਹੁਕਮ ਲਾਇਆ ਮਸ਼ੀਨ ਦਾ, ਮੈਂ ਪੋਕਲੈਨ ਭੇਜੀ ਜੀ, ਉਹ ਸੇਵਾ ਤੌਰ ਤੇ ਆ, ਨਾ ਕਿ ਮੇਰਾ ਕੋਈ ਕੰਟਰੈਕਟ ਆ।
ਜੀ ਜੀ ਜੀ
ਤੇ ਹੋਰ ਵੀ ਜਿੱਦਾਂ ਜਿੱਦਾਂ ਕੋਈ ਪ੍ਰਸ਼ਾਸਨ ਵੱਲੋਂ ਜਾਂ ਸੰਤਾਂ ਵੱਲੋਂ ਜਾਂ ਹੁਣ ਇਹ ਧੰਜੂ ਸਾਹਿਬ ਹੈ ਜਾਂ ਹੋਰ, ਵੈਸੇ ਤਾਂ ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਨੌਜਵਾਨ ਆ ਔਰ ਉੱਦਣ ਦੇ ਅਣਥੱਕ ਮਿਹਨਤ ਕਰ ਰਹੇ ਆ।
ਬਿਲਕੁਲ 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 ਡਟੇ ਹੋਏ।
ਤੇ ਮੁੰਡੇ ਗੋਪੀ ਹੋਣੀ ਆ ਪੰਦਰਾਵਲ ਤੋਂ, ਸਰਪੰਚ ਸਾਹਿਬ ਦੇ ਬੇਟਾ, ਤੇ ਅਸੀਂ ਇੰਨੇ ਜੋਗੇ ਨਹੀਂ, ਉਮਰ ਦੇ ਹਿਸਾਬ ਨਾਲ ਸ਼ਾਇਦ ਉਹਨਾਂ ਅਸੀਂ ਨਹੀਂ ਕੁਝ ਕਰ ਸਕਦੇ, ਪਰ ਲੇਕਿਨ ਇਹਨਾਂ ਦਾ ਬਹੁਤ ਯੋਗਦਾਨ ਆ, ਪਰ ਇਹਨਾਂ ਦੇ ਨਾਲ ਸੰਗਤ ਵੀ ਸਹਿਯੋਗ ਦਿਓ। ਇੱਕ ਜੇ ਕੋਈ ਛੋਟੀ ਮੋਟੀ ਕੋਈ ਗੱਲਬਾਤ ਹੁੰਦੀ ਹੈ, ਕੋਈ ਟਾਈਮ ਦੀ, ਸਮੇਂ ਦੀ, ਹੈ ਨਾ, ਗੁੱਸਾ ਨਹੀਂ, ਜਦੋਂ ਸੇਵਾ ਹੋਵੇ ਫਿਰ ਗੁੱਸਾ ਨਹੀਂ ਮਨ ਚ ਆਉਣਾ ਚਾਹੀਦਾ।
ਜੀ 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 ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ।
ਫਿਰ ਤੁਸੀਂ ਸੇਵਾ ਭਾਵਨਾ ਉਹ ਨਿਸ਼ਕਾਮ ਹੁੰਦੀ ਆ, ਉਹਦਾ ਟਾਈਮ ਨਹੀਂ ਹੁੰਦਾ ਕੋਈ।
ਨਿਸ਼ਕਾਮ ਹੁੰਦੀ ਜੀ।
ਇਦਾਂ ਜਿਹੜੇ ਯੂਥ ਆ, ਕੋਈ ਗੁੱਸਾ ਨਾ ਕਰੋ, ਰਲ ਮਿਲ ਕੇ ਆਪਾਂ ਇਹ ਆ ਵੀ ਇਹ ਸੰਗਤ ਦੀ ਸੇਵਾ ਹੈ ਜੀ।
ਦੇਖੋ, ਇਸ ਵੇਲੇ ਜਿਹੜੀ ਜੋ ਸਿਚੁਏਸ਼ਨ ਹੈ, ਸਿਚੁਏਸ਼ਨ ਦੇ ਹਿਸਾਬ ਨਾਲ ਚੱਲਣਾ ਚਾਹੀਦਾ, ਗੁੱਸਾ ਗਿਲਾ ਨਹੀਂ ਕਰਨਾ ਚਾਹੀਦਾ, ਕਿਉਂਕਿ ਏਕੇ ਦੀ ਜ਼ਰੂਰਤ ਹੈ।
ਬਿਲਕੁਲ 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 ਬਿਲਕੁਲ। ਇੱਕ ਦੀ ਜ਼ਰੂਰਤ ਹੈ। ਇੱਕ ਜਦੋਂ ਸਾਧੂ ਸੰਤ ਵਿੱਚ ਹੈਗੇ ਤੁਹਾਡੇ ਜਾਂ ਕੁਝ ਵੀ, ਆਪਾਂ ਇਹੀ ਤਾਂ ਪ੍ਰੇਰਣਾ ਲੈਣੀ ਆ, ਜਿਹੜੀ ਮਨ ਦੀ ਸ਼ਾਂਤ ਆਪਾਂ ਮਨ ਨਾਲ ਕੋਈ ਵੀ ਸੇਵਾ ਕਰਾਂਗੇ ਉਹ ਲੱਗਣੀ ਆ।
ਜੀ ਜੀ
ਠੀਕ ਹੈ ਜੀ। ਦੂਸਰਾ ਕੋਈ ਵੀ ਜਿਹੜੀ ਹੁੱਲੜਬਾਜੀ ਆ ਉਸ ਤੋਂ ਬਚੋ। ਇੱਕ ਜਿਹੜਾ ਕੁਝ ਲੋਕਾਂ ਦਾ ਨਾ ਪਿਕਨਿਕ ਪੁਆਇੰਟ ਬਣਾਇਆ, ਅਸੀਂ ਇਹ ਵੀ ਦੇਖਦੇ ਆ ਵੀ ਉੱਥੇ ਖੜ ਗਏ, ਉੱਥੋਂ 10 ਬੰਦੇ ਆ ਗਏ, ਜਦ ਕਿ ਉਹਨਾਂ ਦਾ ਯੋਗਦਾਨ ਕੋਈ ਨਹੀਂ। ਇਦਾਂ ਦੀ ਚੀਜ਼ ਤੋਂ ਵੀ ਨਾ ਕਰੋ, ਕਿਉਂਕਿ ਤੁਸੀਂ ਇੱਥੇ ਆਏ ਆ, ਜ਼ਿਆਦਾ ਸੇਵਾ ਕਰੋ ਜਾਂ ਫਿਰ ਕੋਈ ਸਾਈਡ ਤੇ ਮਾੜਾ ਮੋਟਾ ਖੜ ਕੇ, ਕਿਉਂਕਿ ਦੇਖਣ ਦੀ ਗੱਲ ਨਹੀਂ ਇੱਥੇ।
ਜੀ
ਤੁਸੀਂ ਪੰਜਾਬ ਦਾ ਹਾਲ ਦੇਖੋ ਕੀ ਹੋਇਆ। ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ
ਆਪਾਂ ਇਹ ਕਹਿ ਲਓ ਕਿ ਕੁਝ ਪਰਿਵਾਰ 50-50 ਸਾਲ ਆਪਾਂ ਪਿੱਛੇ ਚਲੇ ਗਏ, ਜਿਨ੍ਹਾਂ ਦੇ ਘਰ ਹੜ ਗਏ।
ਜੀ
ਜ਼ਿੰਦਗੀ 'ਚ ਇੱਕ ਵਾਰ ਘਰ ਬਣਦਾ, ਜਿਨ੍ਹਾਂ ਦੇ ਘਰ ਖਤਮ ਹੋ ਗਏ, ਸੋਚ ਕੇ ਦੇਖੋ ਉਹਨਾਂ ਦਾ ਕੀ ਬਣਿਆ ਨਾ ਜੀ।
ਜੀ
ਆਪਾਂ ਆਪਣੇ ਇਲਾਕੇ ਨੂੰ ਬਚਾ ਰਹੇ ਹਾਂ। ਮੈਂ ਤੁਹਾਡਾ ਮੀਡੀਆ ਦਾ, ਪ੍ਰਸ਼ਾਸਨ ਦਾ, ਸੰਗਤ ਦਾ, ਖਾਸ ਕਰਕੇ ਯੂਥ ਨੌਜਵਾਨਾਂ ਦਾ, ਇਹਨਾਂ ਦਾ ਅਸੀਂ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਨੂੰ ਜੋ ਵੀ ਇਹ ਨੌਜਵਾਨ ਸੇਵਾ ਲਾਉਣ, ਅਸੀਂ ਹਰ ਟਾਈਮ ਹਾਜ਼ਰ ਹਾਂ ਜੀ।
ਜੀ। ਧੰਨਵਾਦ ਸਰਪੰਚ ਜੀ, ਸਰਪੰਚ ਸਾਹਿਬ।
ਜਿੱਦਾਂ ਹੁਣ ਆਪਣੇ ਨਾ ਸਰਪੰਚ ਸਾਹਿਬ ਨੇ ਗੱਲ ਕੀਤੀ ਆ ਕਿ ਪਿਕਨਿਕ ਪੁਆਇੰਟ ਬਣਾਇਆ ਹੋਇਆ, ਕੱਲ ਵੀ ਅਸੀਂ ਇੱਥੇ ਦੇਖਿਆ ਕਿ ਉਹਨਾਂ ਦੇ ਨਾਲ ਨਾ ਲੜਕੀਆਂ ਆਈਆਂ ਹੋਈਆਂ ਸੀ, ਕੋਈ 15 ਸਾਲ ਦੀ, ਕੋਈ 18 ਸਾਲ ਦੀ। ਹੁਣ ਐਸੇ ਲੇਬਰ ਵਾਲੇ ਲੱਗੇ ਹੋਏ ਨੇ, ਕਈ ਵੇਲੇ ਤਾਂ ਧਿਆਨ ਨਹੀਂ ਰਹਿੰਦਾ ਹੈਗਾ ਕੰਮ ਕਰਦੇ, ਉਹ ਕੋਈ ਸਮਾਨ ਚੱਕ ਕੇ, ਹੁਣ ਇੱਕ ਦਿਨ ਦੇ ਤੋਂ ਕਰੇਟ ਚੱਕ ਕੇ ਤੁਰੇ, ਮੇਰੀ ਅੱਖ ਤੇ ਲੱਗ ਗਿਆ, ਜੋ ਲੜਕੀ ਦੀ ਅੱਖ ਤੇ ਲੱਗ ਜਾਵੇ ਫੇਰ ਕਹਿਣਾ ਸਾਡੇ ਤੇ ਸੱਟਾਂ ਮਾਰਦੇ ਆ ਜਾਂ ਕੁਛ ਹੁੰਦੇ ਆ।
ਹੂੰ
ਇਸ ਕਰਕੇ ਆਪਾਂ ਇਸ ਨੂੰ ਪਿਕਨਿਕ ਪੁਆਇੰਟ ਨਾ ਬਣਾਈਏ। ਅਸੀਂ ਤਾਂ ਫਸੇ ਹੋਏ ਆ, ਅਸੀਂ ਤਾਂ ਆਪਣੀ ਜਾਨ ਬਚਾ ਰਹੇ ਹਾਂ ਹਾਲ ਦੀ ਘੜੀ, ਕਿਸੇ ਤਰ੍ਹਾਂ ਸਾਡੀ ਜਾਨ ਬਚੇ।
ਜੀ ਜੀ ਜੀ
ਆਪਾਂ ਇਹਨੂੰ ਪਿਕਨਿਕ ਨਾ ਬਣਾਈਏ, ਜਿੰਨਾ ਵੀ ਹੋ ਸਕੇ ਆਪਾਂ ਸੇਵਾਦਾਰਾਂ ਤੋਂ ਬਿਨਾਂ ਇਹ ਕੰਮ ਕੰਪਲੀਟ ਨਹੀਂ ਹੋਣਾ ਹੈਗਾ। ਜੇ ਆਪਾਂ ਪ੍ਰਸ਼ਾਸਨ ਦੇ ਕੋਲੋਂ 2 ਸਾਲ ਦੇ ਵਿੱਚ ਕੰਮ ਕੰਪਲੀਟ ਨਹੀਂ ਹੋਣਾ। ਸਿਰਫ ਤੋਂ ਸਿਰਫ ਆਪਾਂ ਇਹਨੂੰ ਸੇਵਾ ਦੇ ਵਿੱਚ ਕੰਪਲੀਟ ਕਰ ਸਕਦੇ ਹਾਂ।
ਬਿਲਕੁਲ ਜੀ
15 ਤੋਂ 20 ਦਿਨ ਲੱਗਣਗੇ, 15-20 ਦਿਨਾਂ ਦੇ ਵਿੱਚ ਆਪਾਂ ਇਹਨੂੰ ਸੇਵਾ ਦੇ ਵਿੱਚ ਕੰਪਲੀਟ ਕਰ ਸਕਦੇ ਹਾਂ। ਪ੍ਰਸ਼ਾਸਨ ਦੇ ਕੋਲੋਂ ਜੇ ਕਹੀਏ ਤਾਂ ਪ੍ਰਸ਼ਾਸਨ ਦਾ 2 ਸਾਲ ਲੱਗਾ ਰਹੂਗਾ ਜੀ, 6 ਮਹੀਨਿਆਂ ਨੂੰ ਫੇਰ ਇੱਥੇ ਸਾਡੇ ਇਹੀ ਬਿਪਤਾ ਆਈ ਖੜੀ ਰਹਿਣੀ ਹੈ।
ਜੀ ਜੀ
ਇਸ ਕਰਕੇ ਆਪਾਂ ਸੇਵਾ ਦਾ ਵੱਧ ਤੋਂ ਵੱਧ ਸਾਥ ਲਈਏ।
ਜੀ
ਇੱਕ ਫਿਲੌਰ ਤੋਂ, ਫਿਲੌਰ ਡੱਲੇਵਾਲ ਤੋਂ ਇਸ ਸਾਈਡ ਤੋਂ ਨਾ ਜੀ ਟਰਾਲੀ, ਹਾਂ ਇਹਨਾਂ ਨੂੰ ਧੰਨਵਾਦ ਵੀ ਹੈ ਇਹਨਾਂ ਦਾ।
ਜੀ। ਨੌਜਵਾਨ ਆਏ ਹੋਏ ਜੀ, ਆਪਾਂ ਜ਼ਰੂਰ ਗੱਲ ਕਰਾਂਗੇ ਉਹਨਾਂ ਨਾਲ। ਆ ਬਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ, ਮੈਂ ਪੰਦਰਾਵਲ ਪਿੰਡ ਤੋਂ ਹਾਂ।
ਜੀ ਜੀ।
ਇਹ ਭਾਜੀ ਹੁਣੀ ਸਾਡੇ ਕੋਲ ਆਏ ਆ ਫਿਲੌਰ ਪਿੰਡ ਡੱਲੇਵਾਲ ਤੋਂ।
ਅੱਛਾ ਜੀ, ਡੱਲੇ ਵਾਲੇ ਤੋਂ ਸੇਵਾ ਲੈ ਕੇ ਆਏ ਹੋਏ ਆ
ਇਹਨਾਂ ਦੀਆਂ 7-8 ਟਰਾਲੀਆਂ, 7-8 ਹਜ਼ਾਰ ਥੈਲਾ ਇਹ ਮਿੱਟੀ ਦਾ ਭਰ ਕੇ ਲੈ ਕੇ ਆਏ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਸ਼ਾਮੀ ਅਸੀਂ ਸੁਨੇਹਾ ਲਾਇਆ ਸੀ, ਇਹਨਾਂ ਨੇ ਅੱਜ ਸਵੇਰੇ ਸਾਡਾ ਮਾਣ ਰੱਖਿਆ ਤੇ ਸਾਡੇ ਕੋਲ ਸੇਵਾ ਲੈ ਕੇ ਪਹੁੰਚੇ।
ਜੀ। ਦੇਖੋ ਜੀ, ਸ਼ਲਾਘਾ ਦੇ ਪਾਤਰ ਆ ਜੀ ਇਹ ਵੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਛੱਤਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ
ਅਸੀਂ ਪਿੰਡ ਡੱਲੇਵਾਲ ਨੀਅਰ ਗਰਾਇਆ ਤੋਂ ਆਏ ਹਾਂ ਜੀ। ਸਾਨੂੰ ਸੇਵਾ ਦਾ ਹੁਕਮ ਲੱਗਾ ਸੀ ਜੀ। ਅਸੀਂ ਡੱਲੇਵਾਲ ਸੰਗਤ ਦੇ ਸਹਿਯੋਗ ਦੇ ਨਾਲ, ਆਪਣੇ ਸਰਪੰਚ ਸਾਹਿਬ ਦੇ ਸਹਿਯੋਗ ਦੇ ਨਾਲ ਜਿੰਨਾ ਵੀ ਹੋ ਸਕੇ ਜੀ 7-8 ਹਜ਼ਾਰ ਬੋਰੇ ਦੀ ਸੇਵਾ ਲੈ ਕੇ ਅਸੀਂ ਪਹੁੰਚੇ ਹਾਂ ਜੀ। ਤੇ ਜਿਤਨਾ ਵੀ ਹੋ ਸਕੇ ਸੰਗਤਾਂ ਵੱਧ ਤੋਂ ਵੱਧ ਸੇਵਾ ਕਰੋ ਜੀ, ਤਾਂ ਜੋ ਰਲ ਮਿਲ ਕੇ ਇਸ ਜਿਹੜੀ ਆਪਣੇ ਵਿਪਤਾ ਆਈ ਹੈ ਇਸ ਨੂੰ ਸਹਿਮਤੀ ਦੇ ਨਾਲ ਸਾਰਿਆਂ ਦੇ ਨਾਲ ਪੂਰਾ ਕੀਤਾ ਜਾ ਸਕੇ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ।
ਸਾਰੇ ਤੁਹਾਡੇ ਨਾਲ ਹੀ ਆਏ ਹੋਏ ਜੀ ਜਿੰਨੇ ਆਏ ਹੋ? ਵਿਜੇ ਕੁਮਾਰ ਜੀ, ਦਿਖਾ ਦਿਓ ਮਾੜੇ ਜੇ। ਸੋ ਇਹ ਡੱਲੇਵਾਲ ਤੋਂ ਆਏ ਹੋਏ ਜੀ ਸੇਵਾ ਲੈ ਕੇ ਤੇ ਸ਼ਲਾਘਾ ਦੇ ਪਾਤਰ ਨੇ ਇਹ। ਬਹੁਤ ਬਹੁਤ ਮਿਹਰਬਾਨੀ ਜੀ ਕਿ ਹਰ ਬੰਦਾ ਆਪਣਾ ਆਪਣਾ ਸਹਿਯੋਗ ਦੇ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਬੁਰਜ ਟਹਿਲ ਦਾਸ ਤੋਂ ਦਿਖਾ ਰਹੇ ਹਾਂ। ਸੋ ਸਾਥੀਓ, ਤੁਸੀਂ ਸਾਰੀ ਗੱਲਬਾਤ ਸੁਣ ਲਈ ਨੇ। ਮੇਰੇ ਨਾਲ ਪਦਰਾਲ ਪਿੰਡ ਤੋਂ ਵੀ ਮੌਜੂਦ ਸੀ ਨੌਜਵਾਨ ਤੇ ਬੁਰਜ ਟਹਿਲ ਦਾਸ ਤੋਂ ਵੀ ਮੌਜੂਦ ਸੀ। ਸਾਰੀ ਗੱਲਬਾਤ ਸੁਣ ਲਈ ਆ ਤੇ ਤੁਸੀਂ ਬਣੇ ਰਹਿਣਾ ਪੀ।
ਸਾਹਿਬ ਨੂੰ ਆਪਾਂ ਐਡ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਹੋਇਆ ਨਹੀਂ, ਦੁਬਾਰਾ ਕੋਸ਼ਿਸ਼ ਕਰ ਰਹੇ।
ਅੱਛਾ, ਸੂਰੀ ਸਾਹਿਬ ਵੀ ਸਾਡੇ ਨਾਲ ਐਡ ਹੋਣ ਦੀ ਕਰ ਰਹੇ ਸੀ, ਪਰ ਇੱਥੇ ਥੋੜਾ ਕੋਸ਼ਿਸ਼ ਕਰ ਰਹੇ ਸੀ, ਪਰ ਇੱਥੇ ਥੋੜਾ ਨੈਟਵਰਕ ਦਾ ਬਹੁਤ ਜ਼ਿਆਦਾ ਇਸ਼ੂ ਆ ਰਿਹਾ ਆ ਤੇ ਸੋ ਇਸ ਕਰਕੇ ਸਾਨੂੰ ਕਾਲ ਕਨੈਕਟ ਨਹੀਂ ਹੋ ਰਹੀ। ਵੀ ਆਪਾਂ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕਰਕੇ ਦੇਖਦੇ ਕਿ ਉਹ ਕਨੈਕਟ ਹੋ ਜਾਣ ਤੇ ਵਧੀਆ ਗੱਲ ਹੈ। ਦੇਖੋ ਵਿਜੇ ਜੀ, ਹੋ ਰਿਹਾ ਕਨੈਕਟ?
ਦੁਬਾਰਾ ਲਾਈਵ ਚਲਾ ਕੇ ਦੇਖ ਲੈਂਦੇ ਹਾਂ।
ਚਲੋ ਠੀਕ ਹੈ ਜੀ, ਬਣੇ ਰਹਿਣਾ pb32 nawanshahr ਨਾਲ। ਬਹੁਤ ਜਲਦੀ ਫਿਰ ਤੋਂ ਇੱਕ ਨਵੇਂ ਲਾਈਵ ਅਪਡੇਟ ਨਾਲ ਤੁਹਾਡੇ ਨਾਲ ਨਵੀਂ ਅਪਡੇਟ ਨਾਲ ਲਾਈਵ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।